ਸਤਿ ਸ਼੍ਰੀ ਅਕਾਲ ਟੀਵੀ ਪੰਜਾਬ ਦੇਖ ਰਹੇ ਦਰਸ਼ਕਾ ਦਾ ਸਵਾਗਤ ਮੈਂ ਹਾਦੀਪਿਕਾ ਖੋਸਲਾ ਇਸ ਦਿਨ ਅਸੀਂ ਤੁਹਾਨੂੰ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਸੁਖਪਾਲ ਖਹਿਰਾ ਦੇ ਨਾਲ ਜੁੜੀ ਇਸ ਦਿਨ ਅਸੀਂ ਖਬਰ ਤੁਹਾਨੂੰ ਦੱਸ ਦਈਏ ਕਿ ਸੁਖਪਾਲ ਖਹਿਰਾ ਦੇ ਵੱਲੋਂ ਲਾਈਵ ਹੋ ਕੇ ਇੱਕ ਵਾਰ ਫਿਰ ਤੋਂ ਆਮ ਆਦਮੀ ਪਾਰਟੀ ਨੂੰ ਨਿਸ਼ਾਨੇ ਉੱਤੇ ਲਿਆ ਗਿਆ ਹੈ ਔਰ ਉਹਨਾਂ ਦੇ ਵੱਲੋਂ ਬਕਾਇਦਾ ਇੱਕ ਪੋਸਟ ਵੀ ਸਾਂਝੀ ਕੀਤੀ ਗਈ ਹੈ ਉਹ ਵੀ ਅਸੀਂ ਤੁਹਾਡੇ ਨਾਲ ਸਾਂਝਾ ਕਰ ਦਿੰਨੇ ਆ ਕਿ ਸੁਖਪਾਲ ਖਹਿਰਾ ਕਿਉਂ ਸਰਕਾਰ ਨੂੰ けਰ ਰਹੇ ਨੇ ਤੁਹਾਨੂੰ ਦੱਸ ਦਈਏ ਕਿ ਖਹਿਰਾ ਸਵਾਲ ਕਰ ਰਹੇ ਨੇ ਕਿ ਇਹ ਬਦਲਾਵ ਹੈ ਜਾਂ ਬਦਲਾ ਚੁਣੀ ਹੋਈ ਨਗਰ ਪੰਚਾਇਤ ਨਡਾਲਾ ਪੁਲਾਥ ਨੂੰ ਚਾਰਜ ਜਾਂ ਕੰਮ ਕਰਨ ਦੀ ਇਜਾਜ਼ਤ ਕਿਉਂ ਨਹੀਂ ਦਿੱਤੀ ਜਾ ਰਹੀ ਸਿਰਫ ਇਸ ਲਈ ਕਿਉਂਕਿ ਲੋਕਾਂ ਨੇ ਕਾਂਗਰਸ ਨੂੰ ਵੋਟ ਦਿੱਤੀ ਹੈ ਤੁਹਾਨੂੰ ਦੱਸ ਦਈਏ ਕਿ ਨਡਾਲਾ ਦੀ ਪੰਚਾਇਤੀ ਚੋਣਾਂ ਦੇ ਵਿੱਚ ਕਾਂਗਰਸ ਦੇ ਵੱਲੋਂ ਬਾਜ਼ੀ ਮਾਰੀ ਗਈ ਸੀ ਔਰ ਹੁਣ ਸੁਖਪਾਲ ਖੈਰਾ ਦੇ ਵੱਲੋਂ ਇਹ ਦੋਸ਼ ਲਗਾਇਆ ਜਾ ਰਿਹਾ ਹੈ ਕਿ ਜਿਹੜੇ ਮੈਂਬਰ ਚੁਣੇ ਗਏ ਨੇ ਉਹਨਾਂ ਨੂੰ ਕੰਮ ਹੀ ਨਹੀਂ ਕਰਨ ਦਿੱਤਾ ਜਾ ਰਿਹਾ ਕੀ ਕੁਝ ਕਹਿ ਰਹੇ ਨੇ ਸੁਖਪਾਲ ਖੈਰਾ ਆਓ ਸੁਣਦੇ ਹਾਂ 200 ਪਹਿਲਾਂ ਸਾਰੇ ਫਤਿਹ ਪ੍ਰਵਾਨ ਕਰਨਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਅਸੀਂ ਇਸ ਵਕਤ ਨਡਾਲਾ ਨਗਰ ਪੰਚਾਇਤ ਜੋ ਸਾਡਾ ਮੇਨ ਕਸਬਾ ਵਾ ਹਲਕਾ ਪਲਾਟਾ ਉਥੇ ਸਾਡੇ ਪ੍ਰਧਾਨ ਜੀ ਇਲੈਕਟ ਹੋਏ ਨੇ ਸਰਦਾਰ ਅਫਤਾਰ ਸਿੰਘ ਜੀ ਵਾਲਿਆ ਇਹਨਾਂ ਦੇ ਮਿਸਸਿਸ ਇਲੈਕਟ ਹੋਏ ਨੇ ਔਰ ਇਧਰ ਨਾਲ ਮੇਰੇ ਬੈਠੇ ਨੇ ਸੰਦੀਪ ਸਰੀਚਾ ਜੀ ਵਾਈਸ ਪ੍ਰੈਜ਼ੀਡੈਂਟ ਇਲੈਕਟ ਹੋਏ ਨੇ ਅਸੀਂ ਇਹਨਾਂ ਦੇ ਘਰ ਬੈਠੇ ਹਾਂ ਨਡਾਲੇ ਸਾਨੂੰ ਅੱਜ ਦਾ ਸਾਡਾ ਮਕਸਦ ਹੈ ਸਿਰਫ ਭਗਵੰਤ ਮਾਨ ਦੀ ਸਰਕਾਰ ਨੂੰ ਔਰ ਕੇਜਰੀਵਾਲ ਨੂੰ ਅਸੀਂ ਸਿਰਫ ਪੁੱਛਣਾ ਚਾਹੁੰਦੇ ਆ ਕਿ ਤੁਸੀਂ ਬਦਲਾਵ ਦਾ ਨਾਰਾ ਲਾਇਆ ਸੀਗਾ ਕਿ ਬਦਲੇ ਦਾ ਨਾਰਾ ਲਾਇਆ ਸੀਗਾ ਕਿਉਂਕਿ ਅਗਰ ਬਦਲਾਵ ਦਾ ਨਾਰਾ ਹੁੰਦਾ ਤਾਂ ਫਿਰ ਪੰਜਾਬ ਦਾ ਵਾਤਾਵਰਣ ਬਦਲਿਆ ਹੋਣਾ ਚਾਹੀਦਾ ਸੀਗਾ ਹਾਲਾਤ ਅੱچھے ਹੋਣੇ ਚਾਹੀਦੇ ਸੀਗੇ ਤੇ ਜੋ ਅੱਜ ਸਾਡੇ ਨਾਲ ਵਿਤਕਰਾ ਹੋ ਰਿਹਾ ਭਾਰੀ ਹਲਕਾ ਪਲਤ ਨਾਲ ਸਮੁੱਚੇ ਤੌਰ ਤੇ ਤੇ ਨਡਾਲਾ ਦੀ ਚੁਣੀ ਹੋਈ ਨਗਰ ਪੰਚਾਇਤ ਨਾਲ ਉਹ ਸਰਾਸਰ ਬਦਲਾ ਨਜ਼ਰ ਆ ਰਿਹਾ ਕੰਪਲੀਟ ਜਿਹਨੂੰ ਕਹਿੰਦੇ ਐਨੀਮੋਸਟੀ ਔਰ ਬਦਲੇ ਦੀ ਭਾਵਨਾ ਨਾਲ ਸਰਕਾਰ ਕੰਮ ਕਰ ਰਹੀ ਆ ਤੁਹਾਨੂੰ ਮੈਂ ਥੋੜੇ ਜੇ ਫੈਕਟ ਦੱਸਣ ਲੱਗਾ ਤਾਂ ਤੁਹਾਨੂੰ ਕਾਫੀ ਹੱਦ ਤੱਕ ਪਤਾ ਕਿ ਬੜੀ ਜੱਦੋਜਹਿਦ ਨਾਲ ਅਸੀਂ ਨਡਾਲਾ ਦੀ ਨਗਰਪੰਚਾਇਤ ਜਿੱਤੀ ਸੀਗੀ ਅ ਜਿਹੜੀ ਨਗਰਪੰਚਾਇਤ ਦੀ ਚੋਣ ਹੋਈ ਦੋਸਤੋ ਸੁਣਨ ਵਾਲੀਆਂ ਗੱਲਾਂ ਨੇ ਪਲੀਜ਼ ਧਿਆਨ ਦਿਓ ਜਰਾ 21 ਦਸੰਬਰ 2024 ਨੂੰ ਇਲੈਕਸ਼ਨ ਹੋ ਗਈ ਲੋਕਾਂ ਨੇ ਵੋਟਾਂ ਪਾਤੀਆਂ ਲੋਕਾਂ ਨੇ ਜਿਹੜੇ 11 ਵਾਰਡ ਸੀਗੇ ਉਹਨਾਂ ਵਿੱਚੋਂ 6 ਕਾਉਂਸਲਰ ਕਾਂਗਰਸ ਪਾਰਟੀ ਦੇ ਸਿੱਧੇ ਸਿੱਧੇ ਜਤਾਤ ਤੇ ਸਤਵੀਂ ਮੇਰੀ ਵੋਟ ਬਤੌਰ ਐਮ ਐਲ ਏ ਸੀ ਕੀਤੀ ਫਿਰ ਸਾਡੀ ਜਦੌਦਿਆਤ ਸ਼ੁਰੂ ਹੋ ਗਈ ਜਿੱਤ ਕੇ ਆਪਣੇ ਪ੍ਰਧਾਨ ਦੀ ਤੇ ਉਮੀਦ ਪ੍ਰਧਾਨ ਦੀ ਚੋਣ ਨਹੀਂ ਸੀ ਰੱਖਦੀ ਸਰਕਾਰ ਇੱਕ ਵਾਰ ਰੱਖੀ ਪੋਸਟਪੋਨ ਕਰਤੀ ਮੈਂ ਦਿੱਲੀੋਂ ਪਜਾਇਆ ਉਦੋਂ ਇਲੈਕਸ਼ਨ ਚੱਲਦੇ ਸੀ ਦਿੱਲੀ ਦੀ ਦੂਜੀ ਵਾਰੀ ਰੱਖੀ ਦੁਬਾਰਾ ਫਿਰ ਪੋਸਟਪੋਨ ਕਰਤੀ ਅਲਟੀਮੇਟਲੀ ਅਸੀਂ ਸਾਰਿਆਂ ਨੇ ਕਾਉਂਸਲਰਜ਼ ਨੇ ਹਾਈ ਕੋਰਟ ਮੂਵ ਕੀਤਾ ਪੰਜਾਬ ਅਤੇ ਹਰਿਆਣਾ ਦਾ ਔਰ ਹਾਈ ਕੋਰਟ ਮੂਵ ਕਰਨ ਤੋਂ ਬਾਅਦ 10 ਫਿਬਰੂਰੀ 2025 ਨੂੰ ਆ ਇੱਥੇ ਚੋਣ ਹੋਈ ਬੜੀ ਜਦੋਜਹਿਦ ਨਾਲ ਪੁਲਿਸ ਸਾਰੀ ਦਾ ਪੂਰਾ ਜ਼ੋਰ ਲਗਾਇਆ ਸੀ ਕਿਸੇ ਤਰੀਕੇ ਨਾਲ ਇਹਨਾਂ ਨੂੰ ਦਹਿਸ਼ਤ ਪਾ ਦਈਏ ਸਾਡੇ ਕਾਉਂਸਲਰ ਦੇ ਇੱਕ ਵੈਡਿੰਗ ਵਿਲਾ ਇਹਨਾਂ ਦਾ ਮੈਰਿਜ ਪਹਿਲੇ ਸੇ ਆ ਉਹਨੂੰ ਰਾਤ ਨੂੰ ਤਾਲਾ ਲਾ ਦਿੱਤਾ ਸੀਲ ਕਰ ਦਿੱਤਾ ਗਿਆ ਔਰ ਦੂਸਰੇ ਕਾਉਂਸਲਰ ਨੂੰ ਡਰਾਇਆ ਗਿਆ ਕਿ ਤੁਹਾਨੂੰ ਚੱਕ ਲਾਂਗੇ ਪਰਚੇ ਦਰਜ ਕਰ ਦਿਆਂਗੇ ਖੈਰ ਇਹਨਾਂ ਦੀ ਦ੍ਰਿੜਤਾ ਕਾਇਮ ਰਹੀ ਤੇ ਅਲਟੀਮੇਟਲੀ 10 ਫਬਰੀ 2025 ਨੂੰ ਨਗਰ ਪੰਚਾਇਤ ਦੀ ਪ੍ਰਧਾਨ ਦੀ ਤੇ ਉਮੀਦ ਪ੍ਰਧਾਨ ਦੀ ਚੋਣ ਅਸੀਂ ਸਾਰੇ ਜਿੱਤ ਗਏ ਮੇਰੀ ਵੀ ਵੋਟ ਪਈ ਤਿੰਨ ਮਹੀਨੇ ਹੋ ਗਏ ਮੇਰੇ ਵੀਰੋ ਤਿੰਨ ਮਹੀਨੇ ਪਹਿਲਾ ਨੋਟੀਫਿਕੇਸ਼ਨ ਹੀ ਨਹੀਂ ਇਸ਼ੂ ਕਰੀ ਸਰਕਾਰ ਬਹੁਤ ਮੁਸ਼ਕਲ ਨਾਲ ਡੀਸੀ ਕਪੂਰਥਲਾ ਨੂੰ ਕਹ ਜਿਹੜੇ ਲੋਕਲ ਬਾਡੀਜ਼ ਦੇ ਡਾਇਰੈਕਟਰ ਨੇ ਉਹਨਾਂ ਨੂੰ ਕਹ ਜਿਹੜੇ ਸੈਕਟਰੀ ਲੋਕਲ ਬਾਡੀਜ਼ ਦੇ ਉਹਨਾਂ ਨੂੰ ਕਿਹਾ ਫਿਰ ਇੱਕ ਫਾਰਮਲ ਨੋਟੀਫਾਈ ਕੀਤਾ ਸਰਕਾਰ ਨੇ ਕਿ ਜਿਹੜੀ ਇਲੈਕਸ਼ਨ ਹੋਈ ਨਗਰ ਪੰਚਾਇਤ ਦੀ 10 ਫਬ 2025 ਨੂੰ ਅਸੀਂ ਇਹਨਾਂ ਨੂੰ ਪ੍ਰਧਾਨ ਤੇ ਮੀਤ ਪ੍ਰਧਾਨ ਮੰਨਦੇ ਆ ਤਿੰਨ ਮਹੀਨੇ ਹੋ ਗਏ ਹੁਣ ਤਿੰਨ ਮਹੀਨੇ ਇਥੇ ਜਿਹੜਾ ਯੂ ਤਾਇਨਾਤ ਕੀਤਾ ਉਹਨੂੰ 3 ਮਹੀਨੇ ਹੋ ਗਏ ਆਪਣੇ ਦਫ਼ਤਰ ਹੀ ਨਹੀਂ ਵੜਿਆ ਅੱਛਾ ਇਹ ਉਹਦੀ ਕੋ ਮਜਬੂਰੀ ਹੋਊਗੀ ਵੈਸੇ ਮੈਂ ਸਮਝਦਾ ਹਾਂ ਤੇ ਕੋ ਪ੍ਰੈਸ਼ਰ ਹੋਊਗਾ ਉਹ 3 ਮਹੀਨਿਆਂ ਤੋਂ ਨਗਰ ਪੰਚਾਇਤ ਦੀ ਮੀਟਿੰਗ ਕੰਡਕਟ ਕਰਨ ਅੱਜ ਤੱਕ ਸਾਡੀ ਮੀਟਿੰਗ ਹੀ ਨਹੀਂ ਹੋ ਸਕੀ ਉਹਦਾ ਨਤੀਜਾ ਇਹ ਹੋਇਆ ਕਿ ਸਭ ਤੋਂ ਵੱਡੀ ਗੱਲ ਹੈ ਕਿ ਜਿਹੜਾ ਸਾਲਾਨਾ ਬਜਟ ਹੁੰਦਾ ਤੁਹਾਨੂੰ ਪਤਾ ਕਿ ਸਾਰੀਆਂ ਪੰਚਾਇਤਾਂ ਦਾ ਨਗਰ ਪੰਚਾਇਤਾਂ ਦਾ ਪੰਜਾਬ ਸਰਕਾਰ ਬਜਟ ਪਾਸ ਕਰਦੀ ਹੈ 3 ਮਹੀਨਿਆਂ ਤੋਂ ਸਾਡਾ ਨਗਰ ਪੰਚਾਇਤ ਨਡਾਲੇ ਦਾ ਬਜਟ ਨਹੀਂ ਪਾਸ ਹੋਇਆ ਇਦਾ ਮਤਲਬ ਇਹ ਹੋਇਆ ਕਿ ਜਿੰਨੇ EMPLOYEES ਆ ਕਿਸੇ ਨੂੰ ਤਨਖਾਹ ਨਹੀਂ ਦਿੱਤੀ ਗਈ ਹੁਣ ਤੁਸੀਂ EMPLOYEES ਦੀ ਹਾਲਾਤ ਸੁਣੋ ਐਸ ਵੇਲੇ ਜਦੋਂ ਅਸੀਂ ਇੱਥੇ ਬੈਠੇ ਗੱਲ ਕਰ ਰਹੇ ਹਾਂ ਨਗਰ ਪੰਚਾਇਤ ਦੇ ਦਫ਼ਤਰ ਦੇ ਬਾਹਰ 28 ਸਫਾਈ ਸੇਵਕ ਅਤਿ ਗਰੀਬ ਬੰਦੇ ਜਿਹੜੇ ਸਭ ਤੋਂ ਗਰੀਬ ਨੇ ਸਾਡੇ ਜਿਹੜੇ ਵਿਚਾਰੇ ਗਲੀਆਂ ਨਾਲੀਆਂ ਤੇ ਗਟਰ ਸਾਫ਼ ਕਰਦੇ ਨੇ ਉਹ 28 ਬੰਦੇ ਜਾ ਕੇ ਉੱਥੇ ਭੁੱਖ ਹੜਤਾਲ ਤੇ ਬੈਠ ਗਏ ਨੇ ਪੱਕੀ ਉਹਨਾਂ ਨੇ ਸਟ੍ਰਾਈਕ ਕਰ ਦਿੱਤੀ ਕਿਉਂਕਿ ਉਹਨਾਂ ਨੂੰ ਤਨਖਾਹ ਹੀ ਨਹੀਂ ਮਿਲੀ ਔਰ ਕੰਟਰੈਕਟ ਬੇਸਿਸ ਤੇ ਨੇ ਵਿਚਾਰੇ ਕੱਚੇ ਨੇ ਉਹ ਮੇਰਾ ਖਿਆਲ ਆ ਉਹਨੂੰ 10-12000 ਰੁਪਿਆ ਤਨਖਾਹ ਦਿੰਦੀ ਹੋਣੀ ਤੇ 3 ਮਹੀਨਿਆਂ ਦਾ ਖਰਚਾ ਕਿੱਥੋਂ ਚਲਾਉਣਾ ਉਹਦੇ ਬੱਚੇ ਨਿੱਕੇ ਨਿੱਕੇ ਨੇ ਰੋਂਦੇ ਨੇ ਲੇਕਿਨ ਉਹਨਾਂ ਨੂੰ ਸਿਰਫ ਇਸ ਕਰਕੇ ਆਗਿਆ ਨਹੀਂ ਦਿੱਤੀ ਜਾ ਰਹੀ ਯੂ ਨਹੀਂ ਆ ਰਿਹਾ ਭੇਜਿਆ ਜਾ ਰਿਹਾ ਬਹੁਤ ਵਾਰ ਇਹਨਾਂ ਨੇ ਰਿਮਾਈਂਡਰ ਪਾਏ ਲੋਕਲ ਬਾਡੀਜ਼ ਦੇ ਡਾਇਰੈਕਟਰ ਨੂੰ ਈਮੇਲ ਕੀਤੀ ਸੈਕਟਰੀ ਨੂੰ ਈਮੇਲ ਕੀਤੀ ਹਾਰ ਕੇ ਹੁਣ ਸਾਡੇ ਪ੍ਰਧਾਨ ਸਾਹਿਬ ਨੇ ਇੱਕ ਲੀਗਲ ਨੋਟਿਸ ਸਰਵ ਕੀਤਾ 5 ਮਈ 2025 ਨੂੰ ਕਿ ਸਾਡੇ ਕੋਲ ਹੁਣ ਕੋਈ ਹੱਲ ਨਹੀਂਗਾ ਆਰਟੀਕਲ 256 ਆ ਕਨਸਟੀਟਿਊਸ਼ਨ ਦਾ ਜਿਹਦੇ ਤਹਿਤ ਸਾਨੂੰ ਫਿਰ ਪੰਜਾਬ ਤੇ ਹਰਿਆਣਾ ਹਾਈ ਕੋਰਟ ਮੂਵ ਕਰਨਾ ਪਵੇਗਾ ਆਪਣੇ ਹਕੂਕ ਲੈਣ ਵਾਸਤੇ ਆ ਤੁਸੀਂ ਹਾਲਾਤ ਦੇਖ ਲਓ ਸਾਡੇ ਨਡਾਲੇ ਨਗਰ ਪੰਚਾਇਤ ਦੇ ਪੰਜਾਬ ਦੇ ਔਰ ਸਾਰਾ ਕੰਮ ਸਫਰ ਕਰ ਰਿਹਾ ਇਸ ਵਕਤ ਨਗਰ ਦਾ ਮੇਰੇ ਖਿਆਲ ਪੋਪੂਲੇਸ਼ਨ ਹੋਣੀ ਹੈ 15000 12000 12 13000 ਵੱਧਦੀ ਹੈ ਜੀ ਔਰ ਸਾਰਾ ਕੰਮ ਗੰਦਗੀ ਦਾ ਸਫਾਈ ਦਾ ਬੰਦ ਪਿਆ ਵਾ ਔਰ ਮਤਲਬ 12000 ਬੰਦਿਆਂ ਨੂੰ ਸਜ਼ਾ ਦਿੱਤੀ ਜਾ ਰਹੀ ਆ ਭਗਵੰਤ ਮਾਨ ਦੀ ਖੋਤੀ ਕੇਜਰੀਵਾਲ ਦੀ ਖੋਤੀ ਬਦਲਾਅ ਉਹਦੀ ਜਿਹੜੀ ਸਰਕਾਰ ਕਹਿੰਦੇ ਨੇ ਉਹਦੇ ਵੱਲੋਂ ਲੋਕਾਂ ਨੂੰ ਮਤਲਬ ਆਪਣੇ ਵੱਲੋਂ ਦੁਸ਼ਮਣੀ ਮੇਰੇ ਨਾਲ ਕੱਢ ਰਹੇ ਨੇ ਖੈਰੇ ਨਾਲ ਜਾਂ ਕਾਂਗਰਸ ਪਾਰਟੀ ਨਾਲ ਕੱਢ ਰਹੇ ਨੇ ਪਰ ਸਜ਼ਾ ਤਾਂ 12000 ਤੁਸੀਂ ਜਿਹੜਾ ਪੰਜਾਬ ਡਡਾੜੇ ਦਾ ਵਸਿੰਦਾ ਹੈ ਜਿਨ੍ਹਾਂ ਦੇ ਘਰ ਦੇ ਮੋਰੇ ਗੰਦਗੀ ਦੇ ਢੇਰ ਲੱਗ ਗਏ ਨੇ ਜਿਹੜੀਆਂ ਗਲੀਆਂ ਨਾਲੀਆਂ ਚੋਕ ਪਈਆਂ ਨੇ ਜਿਨ੍ਹਾਂ ਦੇ ਅੰਦਰ ਪਿੰਡ ਚੋਂ ਮਸ਼ਕ ਆਉਣ ਲੱਗ ਗਿਆ ਵਾ ਜਿਹੜੇ ਜਿਹੜੇ 28 ਗ੍ਰਾਮ ਸੇਵਕ ਆ ਵਿਚਾਰਿਆਂ ਦੇ ਘਰਾਂ ਚ ਅਨਾਜ ਦੀ ਇੱਕ ਬੁਰਕੀ ਨਹੀਂ ਜਾ ਸਕ ਰਹੀ ਪਿਛਲੇ 3 ਮਹੀਨਿਆਂ ਤੋਂ ਦੁਸ਼ਮਣੀ ਦਾ ਤੁਸੀਂ ਉਹਦੇ ਨਾਲ ਕੱਢ ਰਹੇ ਖੇਰੇ ਨਾਲ ਥੋੜੋ ਕੱਢ ਰਹੇ ਹੋ ਮੈਂ ਤਾਂ ਅੱਜ ਇਹ ਹਾਰ ਕੇ ਸਾਨੂੰ ਆ ਜਿੰਨੇ ਸਾਰੇ ਕਾਉਂਸਲਰ ਸੀ ਬੈਠੇ ਤੁਸੀਂ ਦੇਖ ਸਕਦੇ ਹੋ ਸਾਰੇ ਪਿੰਡ ਦੇ ਪਤਵੰਤੇ ਸੱਜਣ ਨੇ ਸਾਨੂੰ ਹਾਰ ਕੇ ਇਹ ਜਿਹੜਾ ਵਾ ਅੱਜ ਇੱਥੇ ਸੋਸ਼ਲ ਮੀਡੀਆ ਦੇ ਉੱਤੇ ਆਉਣਾ ਪਿਆ ਔਰ ਮੈਂ ਪਰਸਨਲੀ ਡੀਸੀ ਕਪੂਰਥਲਾ ਨਾਲ ਬਹੁਤ ਵਾਰੀ ਡਾਇਰੈਕਟਰ ਲੋਕਲ ਬਾਡੀਜ਼ ਨਾਲ ਬਹੁਤ ਵਾਰੀ ਇਵਨ ਸੈਕਟਰੀ ਲੋਕਲ ਬਾਡੀਜ਼ ਨਾਲ ਬਹੁਤ ਵਾਰੀ ਮਤਲਬ ਇਹ ਸਾਰੇ ਚੱਕਰਬੀਉ ਦੇ ਵਿੱਚ ਪੇ ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਕਿ ਕਿਹੋ ਜੀ ਸਰਕਾਰ ਅਸੀਂ ਚੁਣ ਲਈ ਹੈ ਤੁਸੀਂ ਭਗਵੰਤ ਮਾਨ ਕੇਂਦਰ ਨੂੰ ਗਾਲਾਂ ਕੱਢਦੇ ਹੋ ਕਿ ਬੀਜੇਪੀ ਨੇ ਸਾਡਾ ਜੀ ਰੂਰਲ ਡਵੈਲਪਮੈਂਟ ਫੰਡ ਰੋਕ ਲਿਆ ਜੀ ਸਾਡਾ ਜੀ ਜੀਐਸਟੀ ਦਾ ਪੈਸਾ ਰੋਕ ਲਿਆ ਤੇ ਤੁਸੀਂ ਪੰਜਾਬ ਦੇ ਵਿੱਚ ਕੀ ਕਰ ਰਹੇ ਹੋ ਤੁਸੀਂ ਪੰਜਾਬ ਦੇ ਆਪਣੇ ਹੀ ਲੋਕਾਂ ਨਾਲ ਆਪਣੇ ਹੀ ਵੋਟਰਜ਼ ਨਾਲ ਤੁਸੀਂ ਪੰਜਾਬ ਦੇ ਵਿੱਚ ਉਹਨਾਂ ਨੂੰ ਜਾਣਬੁੱਝ ਕੇ ਸਜ਼ਾ ਦੇ ਰਹੇ ਹੋ ਕਿ ਤੁਸੀਂ ਵਿਰੋਧੀਆਂ ਨੂੰ ਵੋਟ ਕਿਉਂ ਪਾਈ ਆ ਇਦਾਂ ਤਾਂ ਕਦੀ ਅਕਾਲੀ ਦਲ ਨੇ ਕਦੀ ਕੀਤਾ ਇਦਾਂ ਕਦੀ ਮਗਲੀਆਂ ਕਾਂਗਰਸ ਸਰਕਾਰਾਂ ਨੇ ਪਿਛਲੇ 70 75 ਸਾਲ ਚ ਇਹ ਬਦਲਾਖੋਰੀ ਅਸੀਂ ਅੱਜ ਤੱਕ ਨਹੀਂ ਦੇਖੀ ਸੀਗੀ ਇਹ ਕੰਪਲੀਟ ਅਨਾਰਕੀ ਹੈ ਇਹ ਕੰਪਲੀਟ ਅਨਕਨਸਟੀਟਿਊਸ਼ਨਲ اور ਇਨਲੀਗਲ ਤੇ ਇਨਲੇਜੀਟਿਮੇਟ ਪੰਜਾਬ ਦੀ ਸਰਕਾਰ ਖੁਦ ਸਰਕਾਰ ਜਿਹੜੀ ਆ ਉਹਦੇ ਚ ਇਥੇ ਸ਼ੈ ਦੇ ਰੀ ਆਪਣੇ ਵੱਲੋਂ ਇਥੇ ਜਿਹਦੀ ਜ਼ਮਾਨਤ ਜਬਤ ਹੋਈ ਦੋ ਵਾਰੀ ਉਹਨੂੰ ਇਹ ਆਪਣੇ ਵੱਲੋਂ ਸਾਡੇ ਖਿਲਾਫ ਬਹੁਤ ਪੈਦਾ ਕਰ ਰਹੇ ਨੇ ਝੂਠੇ ਪਰਚੇ ਨੇ ਤੇ ਪੰਜ ਪਰਚੇ ਝੂਠੇ ਕਰਾਏ ਮੇਰੇ ਵੀਰੋ ਹਲੇ ਦੇ ਹਿਰਦੇ ਨੂੰ ਸ਼ਾਂਤੀ ਨਹੀਂ ਮਿਲੀ ਉਹਨੂੰ ਹੱਥ ਟੋਕਾ ਜਿਹਾ ਬਣਾ ਕੇ ਇੱਕ ਬੱਚਾ ਯਾ ਰੱਖਿਆ ਇੱਥੇ ਜੋ ਝੂਠ ਜੋ ਕੁਫਰ ਜੋ ਮਤਲਬ ਅਸ਼ਲੀਲ ਤੇ ਗੰਦੀਆਂ ਗੱਲਾਂ ਵਿਰੋਧੀਆਂ ਦੇ ਖਿਲਾਫ ਭਾਈਆਂ ਜਾ ਸਕਦੀਆਂ ਉਸ ਮੂਰਖ ਬੰਦੇ ਤੋਂ ਘੁਆਉਂਦੇ ਨੇ ਔਰ ਮੈਂ ਇਹਹੀ ਕਹਿਣਾ ਚਾਹਣਾ ਸਾਰਿਆਂ ਨੂੰ ਕਿ ਸਮਾਂ ਇੱਕਸਾਰ ਨਹੀਂ ਰਹਿੰਦਾ ਹੁੰਦਾ ਕਦੀ ਇਹ ਸਮਾਂ ਬਦਲਣਾ ਹੀ ਬਦਲਨਾ ਵਾ ਜਿਹੜੇ ਵੀ ਆਫੀਸਰਸ ਅੱਜ ਸਾਡੇ ਨਡਾਲਾ ਨਗਰ ਪੰਚਾਇਤ ਦਾ ਕੰਮ ਰੋਕ ਰਹੇ ਨੇ 28 ਸਫਾਈ ਸੇਵਕਾਂ ਦੀ ਤਨਖਾਹ ਰੋਕ ਰਹੇ ਨੇ ਜਿਹੜੇ ਈਓ ਨੂੰ ਉਹ ਨਹੀਂ ਦਿੰਦੇ ਜਾਂ ਜਿਹੜਾ ਇਹੋ ਅਗਰ ਉਹ ਆਪ ਖੁਦ ਨਹੀਂ ਆ ਰਿਹਾ ਤਾਂ ਉਹ ਮੈਂ ਸਮਝਦਾ ਇਹਨਾਂ ਨਾਲੋਂ ਵੀ ਜ਼ਿਆਦਾ ਬੇਵਕੂਫ ਆਦਮੀ ਆ ਉਹਦਾ ਫਰਜ਼ ਬਣਦਾ ਵਾ ਕਿ ਤੂੰ ਆਣ ਕੇ ਆਪਣੀ ਡਿਊਟੀ ਐਗਜ਼ੀਕਿਊਟ ਕਰ ਔਰ ਐਂ ਤਾਂ ਲੱਗਦਾ ਕਿ ਆ ਜਿਹੜਾ ਬੌਕਰ ਦਾ ਕਿਥੋਂ ਜਮਾਨਤ ਜਬਤ ਹੈ ਤੇ ਇਹੋ ਇਹੀ ਖੁਦਾ ਬਣ ਗਏ ਨੇ ਇਹ ਮਤਲਬ ਮਹਿਕਮੇ ਦੇ ਮੰਤਰੀ ਤੋਂ ਉੱਤੇ ਹੋ ਗਏ ਮਹਿਕਮੇ ਦੇ ਸੈਕਟਰੀ ਤੋਂ ਉੱਤੇ ਹੋ ਗਏ ਮਹਿਕਮੇ ਦੇ ਡਾਇਰੈਕਟਰ ਤੋਂ ਉੱਤੇ ਹੋ ਗਏ ਆ ਮੇਰੇ ਵੀਰੋ ਇਸ ਵਕਤ ਹਾਲਾਤ ਨੇ ਔਰ ਇਹੀ ਹਾਲਾਤ ਸਮੁੱਚੀਆਂ ਪੰਚਾਇਤਾਂ ਵਿੱਚ ਨੇ ਪੰਜਾਬ ਚ ਮੈਂ ਕਹਿ ਸਕਦਾ ਦਾਅਵੇ ਦੇ ਨਾਲ ਤੇ ਮੇਰੇ ਹਲਕੇ ਦੇ ਵਿੱਚ ਵੀ ਜਿਨ੍ਹਾਂ ਨੇ ਲੋਕਾਂ ਨੇ ਆਪਣੀ ਜਿਹੜੀ ਸੀ ਬੰਦ ਦੇ ਵਿੱਚ ਇੱਥੇ ਸਾਡੇ ਇਲਾਕੇ ਦੇ ਵਿੱਚ ਆ ਜਿੰਨਾ ਵਿਯੋਧ ਨਸ਼ੇ ਵਿਰੁੱਧ ਅਸੀਂ ਨੇ ਆਪ ਖੁਦ ਹੀ ਨੀਵੇਂ ਪੱਧਰ ਦੀ ਪਹਿਲਾਂ ਵੀ ਲੜਦਾ ਆ ਤੇ 12000 ਵਾਦੀ ਵਾਲੇ ਨਗਰ ਪੰਚਾਇਤ ਦੇ ਪਿੰਡ ਦੇ ਲੋਕਾਂ ਦਾ ਕਸੂਰ ਕੀ ਹੈ ਜੀ ਦੱਸਿਓ ਜਰਾ ਮੈਨੂੰ ਇੱਕ ਵਾਰ ਜਿਹੜੇ ਸਫਾਈ ਕਰਦੇ ਨੇ ਗਟੜਾਂ ਚ ਵੜਦੇ ਨੇ ਉਹਨਾਂ ਦਾ ਕੀ ਕਸੂਰ ਆ ਤੁਸੀਂ ਉਹਨਾਂ ਦਾ ਬਦਲ ਵਾਲੇ ਚ ਕਮਰੇ ਐਨ ਆਰ ਆਈਜ਼ ਨੇ ਬਣਾਏ ਹੋਏ ਨੇ ਦਿਹਾਲਪੁਰ ਚ ਨਹੀਂ ਪੱਥਰ ਰੱਖਿਆ ਜਾ ਕੇ 25 30 ਫੁੱਟ ਕੰਧ ਬਣਾਤੀ ਆ ਪੱਥਰ ਰੱਖਿਆ ਕਲਾਸਰੂਮ ਦੀ ਰਿਪੇਅਰ ਕਦੀ ਕਲਾਸਰੂਮ ਦੀ ਰਿਪੇਅਰ ਦਾ ਵੀ ਕਦੀ ਨਹੀਂ ਪੱਥਰ ਰੱਖਿਆ ਸਾਰਾ ਟੋਟਲ ਬੋਗਸ ਪ੍ਰਚਾਰ ਜਿੰਨਾ ਸਰਕਾਰ ਹੈ ਉਹ ਬਸ ਇਸ਼ਤਿਹਾਰबाजी ਚ ਲੱਗੀ ਹੋਈ ਆ ਮੈਂ ਕੱਲ ਵੀ ਜ਼ਿਕਰ ਕੀਤਾ ਸੀਗਾ ਸਾਡੇ ਇਲਾਕੇ ਤਿੰਨ ਮੌਤਾਂ ਹੋਈਆਂ ਨੇ ਓਵਰਡੋਜ਼ ਦੇ ਨਾਲ ਕੱਲ ਮੈਂ ਮਕਸੂਦਪੁਰ ਪਿੰਡ ਗਿਆ ਆ ਉਹਦਾ ਮੁੰਡੇ ਦਾ ਨਾਮ ਅਭਿਸ਼ੇਕ ਸੀਗਾ 20 ਸਾਲ ਦਾ ਤਿੰਨ ਮੌਤਾਂ ਹੋਈਆਂ ਓਵਰਡੋਜ਼ ਨਾਲ ਹੋਣੇ ਤਿੰਨ ਚਾਰ ਦਿਨਾਂ ਦੇ ਵਿੱਚ ਵਿੱਚ ਹਲਕਾ ਭੁਲਾਤ ਵਿੱਚ ਤੇ ਅਖੇ ਜੀ ਯੁੱਧ ਨਸ਼ੇ ਵਿਰੁੱਧ ਉਹ ਜਿਹੜੀ ਕਨਸਟੇਬਲ ਅ ਅਮਨਦੀਪ ਕੌਰ ਜਿਹੜੀ ਕੋ 18 ਗ੍ਰਾਮ ਹਿਰੋਇਨ ਲੱਭੀ ਗਈ ਸੀਗੀ ਉਹਦੀ ਜ਼ਮਾਨਤ ਖੁਦ ਕਰਾਈ ਸਰਕਾਰ ਨੇ ਇਹ ਕਹਿੰਦੇ ਨੇ ਕਿ ਯੁੱਧ ਨਸ਼ੇ ਵਿਰੋਧ ਅਸੀਂ ਕਰਾਂਗੇ ਮਤਲਬ ਕੋਈ ਵੀ ਪ੍ਰੋਗਰਾਮ ਪੰਜਾਬ ਸਰਕਾਰ ਦਾ ਕਿਸੇ ਗੱਲ ਦੇ ਉੱਤੇ ਜ਼ਮੀਨ ਤੇ ਟਿਕਾਊ ਨਹੀਂਗਾ ਔਰ ਸਭ ਤੋਂ ਮਾੜੀ ਗੱਲ ਇਹ ਆ ਕਿ ਜਿਹੜਾ ਬਦਲੇ ਦੀ ਭਾਵਨਾ ਨਾਲ ਪੰਜਾਬ ਸਰਕਾਰ ਕੰਮ ਕਰਦੀ ਸਾਰੇ ਵਿਰੋਧੀਆਂ ਦੇ ਉੱਤੇ ਝੂਠੇ ਪਰਚੇ ਖੈਰੇ ਦੇ ਉੱਤੇ ਪਰਚੇ ਜੇਲਾ ਚ ਸੁਟਦਾ ਪਰ ਘੱਟੋ ਘੱਟ ਲੋਕਾਂ ਨੂੰ ਤਾਂ ਸਪੇਅਰ ਕਰ ਦਿਓ ਭਗਵੰਤ ਮਾਨ ਔਰ ਕੇਜਰੀਵਾਲ ਨੂੰ ਮੈਂ ਪੁੱਛਣਾ ਚਾਹੁੰਨਾ ਤੁਸੀਂ ਕਹਿੰਦੇ ਕਿ ਹਮ ਤੋ ਆਮ ਆਦਮੀ ਹੈ ਔਰ ਹਮ ਤੋ ਸਧਾਰਨ ਘਰੋ ਸੇ ਉਹ ਆਮ ਜਿਹੜੀ ਜਨਤਾ ਥੱਲੇ ਪਿਸਰੀ ਆ ਸਫਾਈ ਸੇਵਕ ਜਿਹੜੇ ਪਿਸਰੇ ਨੇ ਉਹਨਾਂ ਨੂੰ ਤਾਂ ਸਪੇਅਰ ਕਰਦੇ ਹੋ ਮੇਰੇ ਵੀਰੋ ਨਹੀਂ ਕਰਨਾ ਅਸੀਂ ਤਾਂ ਜਿੱਥੇ ਪਹਿਲਾਂ ਲੜਦੇ ਆਂ ਗਾਹ ਵੀ ਲੜਾਂਗੇ ਔਰ ਨਹੀਂ ਤੁਸੀਂ ਕਰੋਗੇ ਇਹ ਬਜਟ ਪਾਸ ਤੇ ਸਫਾਈ ਸੇਵਕਾਂ ਦੀ ਤਨਖਾਹ ਨਹੀਂ ਪਾਉਂਗੇ ਔਰ ਯੋ ਨੂੰ ਇੱਥੇ ਹਾਜ਼ਰ ਨਹੀਂ ਕਰਾਉਂਗੇ ਜਿਹੜਾ ਰਣਦੀਪ ਸਿੰਘ ਵੜੈਚ ਆ ਔਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਉਹ ਆਪ ਵੀ ਰੰਗ ਚ ਰੰਗਿਆ ਹੋਇਆ ਉਹ ਜਿਹੜੇ ਬੌਕਰ ਪਾਰਟੀ ਦੇ ਇੱਥੇ ਦਾ ਹੈਗਾ ਜਮਾਂਤ ਜਬਤ ਉਹਦੇ ਉੱਤੇ ਜਾ ਕੇ ਕਮੈਂਟ ਕਰਦਾ ਕਿ ਬਹੁਤ ਵਧੀਆ ਲੀਡਰ ਮਿਲਿਆ ਅਗਰ ਵਧੀਆ ਲੀਡਰਸ਼ਿਪ ਤੇ ਫਿਰ ਦੋ ਵਾਰੀ ਜਮਾਂਤ ਕਿਉਂ ਜਬਤ ਹੋਈ ਉਸ ਬੰਦੇ ਦੀ ਔਰ ਜਦ ਵੀ ਉਹ ਕਿਤੇ ਆਣ ਕੇ ਬੋਲਦਾ ਜ਼ਹਿਰ ਉਗਲਦਾ ਆਪਣੇ ਨੂੰ ਔਰ ਇਸੇ ਕਰਕੇ ਇਹਨੂੰ ਆਪਣੇ ਘਰ ਵਿੱਚ ਝਾਤ ਮਾਰਨੀ ਚਾਹੀਦੀ ਕਿ ਉਹਦੇ ਹਸ਼ਰ ਕੀ ਹੋਇਆ ਜਦੋਂ ਤੁਸੀਂ ਨਫ਼ਰਤ ਨਾਲ ਗੰਦੀਆਂ ਗੱਲਾਂ ਕਰੋਗੇ ਗੰਦੀ ਭਾਸ਼ਾ ਵਰਤੋਗੇ ਤਾਂ ਇਹੀ ਹਸ਼ਰ ਹੋਊਗਾ ਜੋ ਤੁਹਾਡੇ ਘਰ ਵਿੱਚ ਇਸ ਵਕਤ ਹੋਇਆ ਪਿਆ ਵਾ ਮੈਂ ਮੇਰੀ ਪੁਰਜ਼ੋਰ ਪੀਛਲੇ ਅਗਰ ਕੋਈ ਸੁਣਨ ਵਾਲਾ ਹੈ ਲੱਗਦਾ ਨਹੀਂ ਹੈ ਕੋਈ ਅਗਰ ਕਿਤੇ ਤੁਕੇ ਨਾ ਭਗਵੰਤ ਮਾਨ ਜਾਂ ਤੁਹਾਡਾ ਲੋਕਲ ਬਾਡੀਜ਼ ਮਿਨਿਸਟਰ ਸੁਣ ਰਿਹਾ ਜਾਂ ਅਗਰ ਕੋਈ ਅਫਸਰ ਤੁਸੀਂ ਆ ਰੇਡੇ ਮੈਂ ਰਹਾ 25-25 ਲੱਖ ਰੁਪਏ ਨੂੰ ਇੱਕ ਇੱਕਾਈ ਇਸ ਅਫਸਰ ਪੈਂਦਾ ਚੰਡੀਗੜ੍ਹs ਬੈਠੇ 4-4 6-6 ਕਨਾਲ ਦੀਆਂ ਕੁੱਟੀਆਂ ਤੁਹਾਡੀਆਂ ਤੁਹਾਨੂੰ ਗਨਮੈਨ ਦਿੱਤੇ ਸਰਕਾਰਾਂ ਨੇ ਨੌਕਰ ਚੱਕ ਰੋਟੀ ਕੁੱਕ ਵਗੈਰਾ ਸਾਰੇ ਦਿੱਤੇ ਗੱਡੀਆਂ ਦਾ ਤੇਲ ਤੇਲ ਮੋਟਰ ਸਭ ਕੁਝ ਦਿੱਤਾ ਪਰ ਮੈਂ ਲਾ ਆਪ ਐਵੇਂ ਹੀ ਬੈਠੇ ਤੁਸੀਂ ਇੱਕ ਇਹ ਉਹਨੂੰ ਹਾਜ਼ਰ ਨਹੀਂ ਕਰ ਸਕਦੇ ਇਸ ਨਗਰ ਪੰਚਾਇਤ ਦਾ ਕੰਮ ਨਹੀਂ ਚਲਾ ਸਕਦੇ ਅਗਰ ਤੁਹਾਨੂੰ ਤੁਹਾਡੇ ਦੀ ਆਵਾਜ਼ ਸੁਣਦੀ ਤਾਂ ਤੁਸੀਂ ਸੁਣ ਲਓ ਸਾਡੇ ਨਗਰ ਪੰਚਾਇਤ ਦਾ ਨਡਾੜੇ ਦਾ ਜਿਹੜਾ ਹੈਗਾ ਉਹ ਕੰਮ ਤੁਰੰਤ ਡਿਵੈਲਪਮੈਂਟ ਦਾ ਕੰਮ ਕਰਾਇਆ ਜਾਵੇ ਪੈਸੇ ਪਏ ਨੇ ਨਗਰ ਪੰਚਾਇਤ ਦੇ ਕੋਲ ਗਵਰਨਮੈਂਟ ਆਫ ਇੰਡੀਆ ਦੀ ਬਹੁਤ ਸਾਰੀ ਗ੍ਰਾਂਟ ਪਈ ਆ ਜਿਹੜੇ ਸਾਡੇ ਮਕਾਨ ਬਣਨੇ ਨੇ ਕੱਚਿਆਂ ਤੋਂ ਪੱਕਿਆਂ ਦੀ ਗ੍ਰਾਂਟ ਮਿਲਣੀ ਆ ਉਹ ਪੈਸੇ ਪਏ ਨੇ ਉਹਦੇ ਵਿੱਚ ਵੀ ਮਦਖਲਤ ਕਰ ਰਹੇ ਆਪਣੀ ਪਾਰਟੀ ਦੇ ਬੰਦਿਆਂ ਨੂੰ ਭੇਜ ਰਹੇ ਨੇ ਕਿ ਜੀ ਤੁਸੀਂ ਫਾਰਮ ਭਰ ਕੇ ਦਿਓ ਹਰ ਗੱਲ ਵਿੱਚ ਪਾਰਟੀ ਦਾ ਨਾਮ ਚਾਇਓ ਆਮ ਆਦਮੀ ਕਲੀਨਕਾਂ ਚ ਰੱਖਤੀਆਂ ਹਸਪੀਟਲ ਦੇ ਰੰਗ ਸਾਰੇ ਪੰਜਾਬ ਚ ਕਹਿੰਦੇ ਹੁਕਮ ਦੇ ਦਿੱਤੇ ਨੇ ਕਿ ਉਹਨਾਂ ਨੂੰ ਬੋਕਰ ਦੇ ਰੰਗ ਵਿੱਚ ਰੰਗ ਦਿਓ ਆ ਜਿਹੜਾ ਭਗਮਾ ਰੰਗ ਹੈ ਤੇ ਨੀਲਾ ਰੰਗ ਹੈ ਪਾਰਟੀ ਦਾ ਸਾਰੇ ਹਸਪੀਟਲ ਸਾਡੇ ਭਲੱਤ ਦਾ ਜਿਹੜਾ ਸਿਵਲ ਸਬਡਿਵੀਜ਼ਨਲ ਹਸਪੀਟਲ ਉਹਦਾ ਰੰਗ ਕੀਤਾ ਜਾ ਰਿਹਾ ਜਾ ਕੇ ਤੁਸੀਂ ਦੇਖ ਸਕਦੇ ਹੋ ਇਹ ਕਿੱਥੋਂ ਦੀ ਰਾਜਨੀਤੀ ਹੈ ਕਿਹੜਾ ਬਦਲਾਅ ਸੀਗਾ ਇਹ ਤਾਂ ਨਿਰਾਈ ਬੇਫਕੂਫੀ ਔਰ ਬਦਲੇ ਦੀ ਭਾਵਨਾ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ ਉਮੀਦ ਕਰਦਾ ਵਾਂ ਕਿ ਅਗਰ ਕੋਈ ਸਰਕਾਰ ਨਾਮ ਦੀ ਚੀਜ਼ ਹੈ ਤੇ ਫਿਰ ਸਾਡਾ ਨੜਾੜੇ ਦੀ ਨਗਰ ਪੰਚਾਇਤ ਦਾ ਕੰਮ ਛੇਤੀ ਸ਼ੁਰੂ ਕਰਾਇਆ ਜਾਵੇ ਵਰਨਾ ਬੀਜੇਪੀ ਨੂੰ ਵੀ ਕੋਸਣਾ ਕੋਸਣਾ ਬੰਦ ਕਰੋ ਭਗਵੰਤ ਮਾਨ ਕਿ ਉਹ ਸਾਡੇ ਆਰਡੀਐਫ ਦੇ ਪੈਸੇ ਨਹੀਂ ਦਿੰਦੇ ਜੀ ਜੀਐਸਟੀ ਦੇ ਪੈਸੇ ਨਹੀਂ ਦਿੰਦੇ ਜੀ ਉਹ ਬੀਬੀਐਮਬੀ ਨੂੰ ਸਾਡੇ ਹੁਕਮ ਕਰਦੇ ਕਦ ਲਈ ਫਿਰ ਉਹੀ ਕੰਮ ਤੁਸੀਂ ਆਪਣੇ ਲੋਕਾਂ ਨਾਲ ਇਥੇ ਪੰਜਾਬ ਦੇ ਲੋਕਾਂ ਨਾਲ ਕਰ ਰਹੇ ਆਪਣੇ ਵੋਟਰਸ ਨਾਲ ਕਰ ਰਹੇ ਹੋ ਹੁਣ ਜੇ 12000 ਵੋਟਰ ਆ ਆਬਾਦੀਆਂ ਨਰਾਲੇ ਦੇ ਉਹਨਾਂ ਨੇ ਕੁਝ ਵੋਟਾਂ ਦਾ ਬੋਕਰ ਨੂੰ ਪਾਈਆਂ ਹੋਣੀਆਂ ਹਨ ਤੁਸੀਂ ਉਹਨਾਂ ਨੂੰ ਵਿੱਚ ਰਗੜਾ ਦੇਈ ਜਾਂਦੇ ਹੋ ਅਗਰ ਤੁਹਾਡੇ ਵਿੱਚ ਕੋਈ ਮਾੜੀ ਮੋਟੀ ਇਨਸਾਨੀਅਤ ਬਕਾਇਆ ਹੈ ਤਾਂ ਸਾਡੇ ਇਸ ਇਲਾਕੇ ਦੇ ਵਿੱਚ ਮਦਖਲਤ ਬੰਦ ਕਰੋ ਔਰ ਲੋਕਾਂ ਦੇ ਕੰਮ ਜਿਹੜੇ ਉਹ ਪਹਿਲ ਦੇ ਆਧਾਰ ਤੇ ਹੋਲੈਂਡ ਦੇ ਉੱਤੇ ਈਓ ਨੂੰ ਤੁਰੰਤ ਹਾਜ਼ਰ ਕਰੋ ਤਿੰਨ ਮਹੀਨੇ ਹੋ ਗਏ ਨੇ ਯੋ ਆਇਆ ਨਿੰਗਾ ਇੱਥੇ ਆਪਣੇ ਦਫ਼ਤਰ 'ਚ ਬੈਠਾ ਨਿੰਗਾ ਇਸ ਤੋਂ ਬਾਅਦ ਅਸੀਂ ਉੱਠ ਕੇ ਜਾ ਕੇ ਜਾ ਰਹੇ ਹਾਂ ਜੇ ਇਹਨਾਂ ਲੋਕਾਂ ਨੇ ਉੱਥੇ ਸਫਾਈ ਸੇਵਕਾਂ ਨੇ ਧਰਨਾ ਦਿੱਤਾ ਆਸ ਕਰਦਾ ਹਾਂ ਕਿ ਕੋਈ ਅਗਰ ਕਾਨੂੰਨ ਨਾਮ ਦੀ ਚੀਜ਼ ਆ ਪੰਜਾਬ ਜਿਹੜੀ ਕਿ ਨਜ਼ਰ ਨਹੀਂ ਆ ਰਹੀ ਤਾਂ ਇਹ ਸਾਡੀ ਗੱਲ ਸਾਰਿਆਂ ਦੀ ਸਮੁੱਚੀ ਤੇ ਨਗਰ ਪੰਚਾਇਤ ਦੇ ਅਡਾੜੇ ਦੇ ਲੋਕਾਂ ਦੀ ਜਿਹੜੀ ਆਵਾਜ਼ ਆ ਉਹ ਸੁਣੀ ਜਾਵੇਗੀ ਤੇ ਕੰਮ ਲੋਕਾਂ ਦਾ ਸ਼ੁਰੂ ਕਰਾਇਆ ਜਾਵੇਗਾ ਫਿਲਹਾਲ ਇਸ ਮਾਮਲੇ ਤੇ ਤੁਹਾਡੀ ਕੀ رائے ਹੈ ਤੁਸੀਂ ਸਾਨੂੰ ਕਮੈਂਟ ਬਾਕਸ ਦੇ ਵਿੱਚ ਦੱਸ ਸਕਦੇ ਹੋ ਤੇ ਦੇਸ਼ ਵਿਦੇਸ਼ ਦੀ ਤਾਜ਼ਾ ਜਾਣਕਾਰੀ ਲਈ ਦੇਖਦੇ ਰਹੋ ਟੀਵੀ ਪੰਜਾਬ